ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਡੇ ਵਾਸਤੇ ਗੱਡੀ ਲੈ ਕੇ ਆਏ ਆ ਸਵਿਫਟ, ਦਸ ਮਾਡਲ ਗੱਡੀ ਹੈ ਤੇ H R ਹਰਿਆਣੇ ਦੀ ਗੱਡੀ ਹੈ ਇਹ। ਹਰਿਆਣੇ ਦੇ ਵਿੱਚ ਜੇ ਵੀ ਕਿਸੇ ਵੀਰ ਨੇ ਲੈਣੀ ਆ, ਪੰਜਾਬ ਦੇ ਵਿੱਚ ਜਦੋਂ ਆਪਾਂ ਲੈਂਦੇ ਆ ਤੇ ਉਹ ਆਪਾਂ ਨੂੰ ਵੀ ਪਤਾ ਹੀ ਆ ਵੀ ਜਦੋਂ ਪੰਜਾਬ ਦਾ ਨੰਬਰ ਕਰਾਉਂਦੇ ਆ, ਵੈਸੇ ਚੱਲੀ ਜਾਂਦੀ ਹੈ ਗੱਡੀ, ਐਸੀ ਕੋਈ ਗੱਲ ਨਹੀਂ। ਕਿਸੇ ਵੀ ਵੀਰ ਨੇ ਲੈਣੀ ਹੈ ਗੱਡੀ, ਦਸ ਮਾਡਲ ਗੱਡੀ ਆ ਇਹ ਤੇ ਹਰਿਆਣੇ ਦੇ ਵਿੱਚ ਹੀ ਖੜੀ ਹੈ। ਟੋਹਾਣਾ ਮੰਡੀ, ਇਧਰੋਂ ਰਤੀਆ ਮੰਡੀ, ਇਹਦੇ ਵਿਚਾਲੇ ਹੀ ਹੈ ਗੱਡੀ ਜਿਹੜੀ ਇਹ ਪਿੰਡ ਦੇ ਵਿੱਚ ਕਿਸੇ ਦੇ ਘਰੇ ਖੜੀ ਹੈ ਗੱਡੀ ਆ, ਤੁਸੀਂ ਦੇਖ ਰਹੇ ਹੋ ਸਾਰਾ। ਤੇ ਸਾਰੀ ਓਰੀਜਨਲ ਗੱਡੀ ਹੈ, ਰੰਗ ਹੈ ਜਿਹੜਾ, ਕੋਈ ਵੀ ਤੁਹਾਨੂੰ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਗੱਡੀ ਤੇ ਸਾਰਾ। ਤੇ ਮੈਂ ਵਿੱਚੋਂ ਦਿਖਾ ਦਿੰਦਾ, ਘਰੇ ਖੜੀ ਹੈ ਸਾਰੀ ਗੱਡੀ ਇਹ। ਜ਼ਿਮੀਂਦਾਰ ਭਰਾ ਲਵੇ ਸੀ ਇਹ, ਥੋੜ੍ਹਾ ਤੁਹਾਨੂੰ ਪਤਾ ਹੀ ਆ ਵੀ ਕੰਮਾਂ ਕਾਰਾਂ ਵਿੱਚ ਜਿਹੜਾ ਮਰਜ਼ੀ ਚੀਜ਼ ਮਿਲ ਗਈ ਉਹੀ ਚੀਜ਼ ਧਰ ਦੇਣੀ, ਉਹਦੇ ਕਰਕੇ ਤੁਹਾਨੂੰ ਵੀ ਇਹ ਰੇਟ 'ਚ ਹੀ ਮਿਲ ਜੂ ਗੱਡੀ। ਰੇਟ ਕੋਈ ਜ਼ਿਆਦਾ ਹੀ ਨਹੀਂ ਹੈਗਾ ਗੱਡੀ ਦਾ। ਇੱਧਰਲੀ ਸਾਈਡ, ਆਹ ਸਾਈਡ ਦਿਖਾ ਦਿਓ। ਜੇ ਤੁਸੀਂ ਨੇ ਵੀ ਕੋਈ ਗੱਡੀ ਦੀ ਵੀਡੀਓ ਬਣਵਾਉਣੀ ਹੈ ਤੇ ਮੈਸੇਜ ਕਰ ਸਕਦੇ ਹੋ ਸਾਨੂੰ, ਜਾਂ ਵੇਚਣੀ ਆ ਜਾਂ ਲੈਣੀ ਆ ਰੇਟ ਦੇ ਵਿੱਚ ਹੀ। ਤੇ ਆ ਇੰਜਣ ਤੇ ਥੋੜ੍ਹਾ ਜਿਹਾ ਕੈਮਰਾ ਮਾਰ ਦੇ ਬਈ। ਗੱਡੀ ਦਾ ਰੇਟ ਆਲਟੋ ਦੇ ਰੇਟ 'ਚ ਹੀ ਤੁਹਾਨੂੰ ਗੱਡੀ ਮਿਲ ਜੂਗੀ। ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਗੱਡੀ ਦੀ, ਇੰਨੇ ਦੇ ਵਿੱਚ ਕੁਛ ਨਹੀਂ ਆਉਂਦਾਗਾ। ਰੇਟ ਬਹੁਤ ਘੱਟ ਰੱਖਿਆ ਗੱਡੀ ਦਾ। ਦਸ ਮਾਡਲ ਹੈ, ਹਰਿਆਣੇ 'ਚ ਖੜੀ ਹੈ ਤੇ ਨੰਬਰ ਹੈ ਜਿਹੜਾ ਉਹ ਵੀ ਐਚ ਆਰ ਹੈ। ਟੋਹਾਣਾ ਜਾਖਲ ਦੇ ਨੇੜੇ ਪੈ ਜਾਂਦਾ। ਤੇ ਇਸ ਗੱਡੀ ਦਾ ਰੇਟ ਹੈ ਜੀ ਸਵਿਫਟ ਦਾ, ਵੀ ਡੀ ਆਈ ਗੱਡੀ ਹੈ, ਦੋ ਹਜ਼ਾਰ ਦਸ ਮਾਡਲ ਹੈ, ਰੇਟ ਪੂਰਾ ਡੇਢ ਲੱਖ ਹੈ। ਜੇ ਕਿਸੇ ਨੇ ਲੈਣੀ ਹੈ, ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਇਸ ਤੇ ਤੁਸੀਂ ਮੈਸੇਜ ਵੀ ਕਰ ਸਕਦੇ ਹੋ WhatsApp ਤੇ, ਤੇ ਫੋਨ ਕਰਕੇ ਵੀ ਤੁਸੀਂ ਸਾਰੀ ਗੱਲਬਾਤ ਪੁੱਛ ਸਕਦੇ ਹੋ ਗੱਡੀ। ਇਹ ਟਰਾਈ ਲੈ ਲਓ ਗੱਡੀ ਦੀ, ਜਿਵੇਂ ਮਰਜ਼ੀ ਚੈੱਕ ਕਰਕੇ ਤੁਸੀਂ ਗੱਡੀ ਲਿਜਾ ਸਕਦੇ ਹੋ। ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ, ਗੱਡੀ ਲੈਣੀ ਆ ਜਾਂ ਵੇਚਣੀ ਆ ਤੇ ਕੋਈ ਵੀ ਕਿਸ ਤਰ੍ਹਾਂ ਦਾ ਕੋਈ ਵਹੀਕਲ ਹੈ, ਵੀਡੀਓ ਤੁਸੀਂ ਨੇ ਬਣਵਾਉਣੀ ਆ ਤਾਂ ਵੀ ਤੁਸੀਂ ਇਸ ਨੰਬਰ ਤੇ ਸੰਪਰਕ ਕਰਨਾ। ਧੰਨਵਾਦ ਜੀ ਸਾਰਿਆਂ ਦਾ।